ਸਰ, ਜਿਹੜਾ ਸੱਲਾਂ ਪਿੰਡ ਵਿੱਚ ਚਾਰ ਤਰੀਕ ਨੂੰ ਟੂਰਨਾਮੈਂਟ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ।
ਦੇਖੋ ਜੀ, ਤੀਜਾ ਟੂਰਨਾਮੈਂਟ ਬੜੀ ਖੁਸ਼ੀ ਦੀ ਗੱਲ ਹੈ ਇਲਾਕਾ ਨਿਵਾਸੀਆਂ ਲਈ। ਸਾਡੇ ਐਨ ਆਰ ਆਈ ਭਰਾ ਹੀ ਇਕੱਠੇ ਹੋ ਕੇ ਅੱਜ ਜਥੇਦਾਰ ਤਾਰਾ ਸਿੰਘ ਦੇ ਗ੍ਰਹਿ ਵਿਖੇ ਇੱਥੇ ਅਸੀਂ ਇਕੱਠੇ ਹੋਏ ਆ। ਬਲਦੇਵ ਸਿੰਘ ਸੱਲਾਂ, ਮੇਰਾ ਵੱਡਾ ਵੀਰ ਗੁਰਮੀਤ ਸਿੰਘ ਜੀ, ਸਰਬਜੀਤ ਸਿੰਘ ਸੱਲਾਂ, ਇਹਨਾਂ ਨੇ ਇੱਥੇ ਹੀ ਨਹੀਂ, ਇੰਡੀਆਨੈਪੋਲਿਸ ਦੇ ਵਿੱਚ ਵੀ ਐਡਾ ਵੱਡਾ ਵਰਲਡ ਕੱਪ ਕਰਾਇਆ, ਜਿਹੜਾ ਕਿ ਦੁਨੀਆ ਦੇ ਵਿੱਚ ਦੂਜੇ ਨੰਬਰ ਦੀ ਉੱਥੇ ਜਿਹੜੀ ਰੌਣਕ ਇਕੱਠੀ ਹੋਈ ਬਹੁਤ ਵੱਡੀ ਗੈਦਰਿੰਗ ਦੇ ਵਿੱਚ। ਉਹੀ ਅੱਜ ਤੀਜਾ ਟੂਰਨਾਮੈਂਟ ਪਿੰਡ ਸੱਲਾਂ ਤਲਵੰਡੀ ਚਾਰ ਮਾਰਚ ਨੂੰ ਕਰਾਉਣ ਜਾ ਰਹੇ, ਜਿਸ 'ਚ ਉੱਚ ਕੋਟੀ ਦੇ ਪਲੇਅਰ, ਵਧੀਆ ਪਲੇਅਰ, ਵਧੀਆ ਸਿੰਗਰ, ਵਧੀਆ ਖਾਣ ਪੀਣ ਦਾ ਇੰਤਜ਼ਾਮ ਕੀਤਾ ਗਿਆ। ਮੈਂ ਤੇ ਅੰਕਲ ਜੀ ਨੂੰ, ਬਲਦੇਵ ਸਿੰਘ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਵੀ ਬੜਾ ਵਧੀਆ ਉਪਰਾਲਾ ਕਿ ਸਪੋਰਟਸ ਦੇ ਨਾਲ ਬੱਚਿਆਂ ਨੂੰ, ਯੂਥ ਨੂੰ ਨਸ਼ੇ ਤੋਂ ਹਟਾ ਕੇ ਸਪੋਰਟਸ ਦੇ ਨਾਲ ਜੋੜਨਾ ਚਾਹੀਦਾ। ਮੈਂ ਦੁਬਾਰਾ ਤੋਂ ਬਲਦੇਵ ਸਿੰਘ ਨੂੰ ਜੀ, ਅੰਕਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬੜਾ ਵਧੀਆ ਉਪਰਾਲਾ ਕਰ ਰਹੇ ਨੇ, ਜੋ ਹਰ ਸਾਲ ਹਰ ਸਾਲ ਕਰਦੇ ਨੇ, ਇਸ ਸਾਲ ਵੀ, ਫਿਰ ਅੱਗੇ ਆਉਣ ਵਾਲੇ ਸਮੇਂ 'ਚ ਵੀ। ਤੇ ਮੈਂ ਚਾਹਾਂਗਾ ਬਲਦੇਵ ਭਾਜੀ ਅੱਗੋਂ ਸਾਡੇ ਥੋੜੇ ਜਿਹਾ ਇਹ ਵੇਰਵਾ ਦੇਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਵੀਰ ਜਿਹੜੇ U S A ਤੋਂ ਇੱਥੇ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਜੀ ਹੈ। ਪਿੰਡ ਤਲਵੰਡੀ ਸੱਲਾਂ, ਜੋ ਕਿ ਅਸੀਂ ਟੂਰਨਾਮੈਂਟ U S A ਦੇ ਵਿੱਚ ਕਰਾਇਆ ਸੀ ਬਾਬਾ ਮੱਖਣ ਸ਼ਾਹ ਲੁਬਾਣਾ ਸਪੋਰਟਸ ਕਲੱਬ, ਬੜੀ ਕਾਮਯਾਬੀ ਨਾਲ ਸਾਡੇ ਭਰਾਵਾਂ ਨੇ, U S A ਵਾਲਿਆਂ, ਇੰਡੀਆਨਾ ਵਾਲਿਆਂ ਨੇ, ਪੰਜਾਬੀ ਸਿੰਘਾਂ ਨੇ ਸਾਥ ਦਿੱਤਾ। ਅੱਜ ਅਸੀਂ ਪੂਰੀ ਟੀਮ ਲੈ ਕੇ, ਉਹੀ ਪਲੇਅਰ, ਉਹੀ ਸਾਰੇ ਸਿੰਗਰ, ਇੱਥੇ ਸਾਡੇ ਪਿੰਡ ਤਲਵੰਡੀ ਸੱਲਾਂ ਵਿੱਚ ਅਸੀਂ ਟੂਰਨਾਮੈਂਟ ਆਪਣੀ ਮਾਂ ਧਰਤੀ ਜਿਹੜੀ ਸਾਡੀ ਉੱਥੇ ਲੈ ਕੇ ਆਏ ਹਾਂ, ਕਿਉਂਕਿ ਸਾਡੇ ਅਸੀਂ ਉਹਨਾਂ ਨਾਲ ਜੁੜੇ ਰਹੀਏ, ਸਾਡੇ ਬੱਚੇ ਜੋ ਇੱਥੇ ਉਖੜਦੇ ਜਾਂਦੇ ਨਸ਼ਿਆਂ ਵਿੱਚ, ਉਹਨਾਂ ਨੂੰ ਉਹਨਾਂ ਦੇ ਨਾਲ ਜੋੜੀਏ। ਸੋ ਅਸੀਂ ਸਾਰੇ ਛੋਟੇ ਬੱਚਿਆਂ ਨੂੰ ਵੀ ਇਨਵਾਈਟ ਕੀਤਾ, ਸਕੂਲ ਦਿਆਂ ਨੂੰ, ਤੇ ਸਾਰੇ ਵੀਰ ਐਨ ਆਰ I ਇੱਥੇ ਪਹੁੰਚੇ ਤੇ ਇਲਾਕਾ ਨਿਵਾਸੀ ਸਾਰੇ ਪਹੁੰਚ ਰਹੇ ਨੇ। ਇਹ ਟੂਰਨਾਮੈਂਟ ਜੋ ਅਸੀਂ ਇਹ ਜੋ ਕਰਾਉਣਾ ਹੈ, ਇਹ ਤੋਂ ਇਹ ਹੈ ਵੀ ਬੰਦੇ ਨਸ਼ਿਆਂ ਤੋਂ ਦੂਰ ਰਹਿਣ। ਸੋ ਅੱਜ ਅਸੀਂ ਪਿੰਡ ਤਲਵੰਡੀ ਸੱਲਾਂ ਵਿੱਚ ਇਹ ਤੀਜਾ ਟੂਰਨਾਮੈਂਟ ਟੂਰਨਾਮੈਂਟ ਬਾਬਾ ਮੱਖਣ ਸ਼ਾਹ ਲੁਬਾਣਾ ਸਪੋਰਟਸ ਕਲੱਬ ਜੋ U S A ਦੇ ਪਲੇਅਰ ਲੈ ਕੇ ਆਏ ਆ, U S A ਦੀਆਂ ਟੀਮਾਂ ਕੁੜੀਆਂ ਦੀਆਂ, ਉੱਥੇ ਵੀ ਇੱਥੇ ਦੇ ਸਿੰਗਰ ਇਹ ਕੀਤੇ ਆ। ਸੋ ਇਹ ਰੰਗਾ ਰੰਗ ਪ੍ਰੋਗਰਾਮ ਅਸੀਂ ਤਾਂ ਇੱਥੇ ਕਰ ਰਹੇ ਆ ਵੀ ਸਾਡੇ ਇਲਾਕੇ ਦੇ ਵਿੱਚ ਸਾਰੇ ਬਾਹਰ ਚਲੇ ਗਏ ਨੇ, ਇੱਥੇ ਰੌਣਕਾਂ ਘਟ ਗਈਆਂ ਨੇ। ਸੋ ਅਸੀਂ ਫਿਰ ਇਹਨਾਂ ਨੂੰ ਪੰਜਾਬੀਆਂ ਨਾਲ ਜੋੜ ਕੇ ਰਹੀਏ, ਅਸੀਂ ਸਾਰੀਆਂ ਰੌਣਕਾਂ ਵਧਾਈਏ ਤੇ ਆਪਣੀ ਮਾਂ ਬੋਲੀ ਜੋ ਸਾਡੀ ਕਬੱਡੀ ਏ ਉਹਨੂੰ ਪ੍ਰਬੰਧ ਕਰੀਏ ਤੇ ਸਿੱਖਣ ਨਾਲ ਜੋੜੀਏ ਸਿੱਖੀ। ਆ ਦੇਖੋ, ਬੱਚੇ ਸਾਡੇ ਐਨ ਆਰ I ਆਏ ਨੇ, U S A ਦੇ ਵਿੱਚੋਂ ਆਏ ਨੇ, ਗੁਰਸਿੱਖ ਨੇ। ਸੋ ਅਸੀਂ ਵੀ ਚਾਹੁੰਦੇ ਜਿਹੜੇ ਬੱਚੇ ਇੱਥੇ ਸਿੱਖੀ ਨਾਲ ਜੁੜੋ ਤੇ ਜਥੇਦਾਰ ਤਾਰਾ ਸਿੰਘ ਦੀ ਰਿਆ ਰਹਿਨੁਮਾਈ ਹੇਠ ਜਿਹੜਾ ਟੂਰਨਾਮੈਂਟ ਹੋ ਰਿਹਾ। ਸੋ ਵਾਹਿਗੁਰੂ ਸੱਚੇ ਪਾਤਸ਼ਾਹ, ਚਾਰ ਤਰੀਕ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਤੁਸੀਂ ਚਾਰ ਤਰੀਕ ਦਸ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਪ੍ਰੋਗਰਾਮ ਚੱਲਣਾ, ਲੰਗਰ ਖੁੱਲੇ ਚੱਲਣਗੇ, ਹਰ ਚੀਜ਼ ਆਪਣੇ ਟੂਰਨਾਮੈਂਟ ਗੇਮਾਂ ਦੇਖੀਆਂ ਜਾਣਗੀਆਂ, ਵਰਲਡ ਕੱਪ ਦੇ ਪਲੇਅਰ ਖੇਡਣਗੇ। ਸੋ ਤੁਹਾਡੇ ਹੁੰਮ ਹੁਮਾ ਕੇ ਤੁਸੀਂ ਇੱਥੇ ਆਓ, ਸਾਡਾ ਹੌਸਲਾ ਵਧਾਓ ਕਿ ਅਸੀਂ ਐਨ ਆਰ I ਬੰਦੇ ਹੋਰ ਇੱਥੇ ਆ ਕੇ ਤੁਹਾਡਾ ਤੁਹਾਡੀ ਨਾਲ ਸਪੋਰਟ ਕਰੀਏ। ਸੋ ਇੱਥੇ ਹੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।